ਸਰ, ਜਿਹੜੇ ਸਕੂਲੀ ਬੱਚੇ ਨੇ, ਇਹਨਾਂ ਜੋ ਬਾਈਕ ਚਲਾਉਂਦੇ ਸੀ, ਇਹਨਾਂ ਵਾਸਤੇ ਸਰਕਾਰ ਨੇ ਨਵਾਂ ਪ੍ਰੋਵੀਜ਼ਨ, ਨਵਾਂ ਹੁਕਮ ਕਰਿਆ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਕੋਈ ਵੀ ਬੱਚਾ ਮੋਟਰ ਵਹੀਕਲ ਨਾ ਚਲਾਵੇ ਬਿਨਾਂ ਲਾਇਸੈਂਸ ਤੋਂ। ਜੇਕਰ ਚਲਾਉਂਦਾ ਹੈ, ਤਾਂ ਉਹਦਾ ਚਲਾਨ ਹੋਏਗਾ, ਜਿਹਦਾ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਜਾਂ ਤਿੰਨ ਸਾਲ ਦੀ ਉਹਨਾਂ ਪੇਰੈਂਟਸ ਨੂੰ ਕੈਦ ਜਿਹੜੇ ਇਸ ਵਹੀਕਲ ਨੂੰ ਪ੍ਰੋਵਾਈਡ ਕਰਦੇ ਆ ਇਹਨਾਂ ਨੂੰ। ਇਹ ਗੱਲ ਪਹਿਲਾਂ ਇੱਕ ਫਸਟ ਨਿਯਮ ਇਹ ਸੀ। ਸੈਕੰਡ, ਸਾਰੇ ਹੀ ਲੋਕਾਂ ਵਾਸਤੇ ਜਿਹੜੇ ਆਵਾਮ ਤੁਰਦੇ ਫਿਰਦੇ ਆ, ਬਾਈਕ ਚਲਾਉਂਦੇ ਆ, ਜਿਨ੍ਹਾਂ ਦੀ ਏਜ ਹੋ ਗਈ, ਬਾਈਕ ਤੇ ਆਉਂਦੇ ਜਾਂਦੇ ਆ, ਉਹ ਹੈਲਮਟ ਲਾ ਕੇ ਚੱਲਣ, ਕਿਉਂਕਿ ਹੈਲਮਟ ਲਾ ਕੇ ਜੇ ਚੱਲਦਾ ਹੈ ਤਾਂ ਚਾਲੀ ਪਰਸੈਂਟ ਮੌਤਾਂ ਡੈਥ ਰੇਟ ਘਟ ਜਾਂਦਾ ਹੈ। ਚਾਲੀ ਪਰਸੈਂਟ ਡੈਥ ਮੌਤਾਂ ਦਾ ਕਾਰਨ ਸਿਰਫ ਹੈਲਮਟ ਨੂੰ ਨਾ ਪਹਿਨਣਾ। ਪਿੱਛੇ ਜਿਹੇ ਇੱਕ ਮਹੀਨਾ ਹੋ ਗਿਆ, ਇੱਕ ਐਕਸੀਡੈਂਟ ਹੋਇਆ ਮੇਰੇ ਸਾਹਮਣੇ, ਲਾਈਵ ਐਕਸੀਡੈਂਟ ਦੇਖਿਆ। ਮੂਹਰੇ ਪਿਕਅਪ ਜਾ ਰਹੀ ਹੈ, ਪਿੱਛੇ ਇੱਕ ਬਾਈਕ ਸਵਾਰ ਜਾ ਰਿਹਾ ਹੈ ਤੇ ਪਿਕਅਪ ਨੇ ਘੁਮਾਤੀ। ਜੇ ਉਸ ਬਾਈਕ ਸਵਾਰ ਦੇ ਹੈਲਮਟ ਲਿਆ ਹੁੰਦਾ ਤਾਂ ਉਹਦੀ ਮੌਤ ਨਹੀਂ ਸੀ ਹੋਣੀ। ਉਹ ਏਮਜ ਤੱਕ ਪਹੁੰਚ ਨਹੀਂ ਪਾਇਆ। ਉਹਨੂੰ ਫਸਟ ਏਡ ਵੀ ਦਿੱਤੀ, ਪਹੁੰਚਾਇਆ ਵੀ, ਪਰ ਏਮਜ ਤੱਕ ਪਹੁੰਚ ਨਹੀਂ ਪਾਇਆ। ਸੋ ਸਾਰਿਆਂ ਨੂੰ ਵੀ ਅਪੀਲ ਹੈ ਕਿ ਕੋਈ ਬਾਈਕ ਤੇ ਚੜ੍ਹਦਾ ਹੈ ਤਾਂ ਉਹ ਹੈਲਮਟ ਪਹਿਨ ਕੇ ਫਿਰ ਚੱਲੇ। ਜੇ ਸਿੱਖ ਭਾਈਚਾਰੇ ਦਾ ਤਾਂ ਉਹ ਭਾਈ ਦਸਤਾਰ ਪਹਿਨ ਕੇ ਪ੍ਰੋਪਰ ਫਿਰ ਚੱਲੇ, ਕਿਉਂਕਿ ਇਹਦੇ ਨਾਲ ਸਾਡੇ ਸਿਰ ਦੀ ਸੱਟ ਬਚ ਜਾਂਦੀ ਹੈ। ਜੇ ਹੈਲਮਟ ਪਹਿਨਦਾ ਹੈ ਤਾਂ ਸੱਤਰ ਪਰਸੈਂਟ ਸਿਕਿਉਰ ਹੈ, ਸੱਤਰ ਪਰਸੈਂਟ ਸੇਫ ਹੈ। ਇਹਦੇ ਨਾਲ ਹੀ ਹਾਲ ਹੀ ਵਿੱਚ ਸਰਕਾਰ ਨੇ ਇੱਕ ਨਵੀਂ ਸਕੀਮ ਲਾਂਚ ਕੀਤੀ ਹੈ, ਫਰਿਸ਼ਤਾ। ਫਰਿਸ਼ਤਾ ਸਕੀਮ ਦੇ ਤਹਿਤ ਅਗਰ ਕੋਈ ਵੀ ਵਿਅਕਤੀ ਕਿਸੇ ਨੂੰ ਐਕਸੀਡੈਂਟ ਵਾਲੇ ਨੂੰ ਚੁੱਕ ਕੇ ਹਸਪਤਾਲ ਪਹੁੰਚਾਉਂਦਾ, ਉਹਦੀ ਜਾਨ ਬਚਾਉਂਦਾ, ਤਾਂ ਉਸ ਨੂੰ ਦੋ ਹਜ਼ਾਰ ਰੁਪਇਆ ਸਰਕਾਰ ਵੱਲੋਂ ਇਨਾਮ ਪਲੱਸ ਇੱਕ ਜੀਵਨ ਰੱਖਿਆ ਸਰਟੀਫਿਕੇਟ। ਉਸ ਨੂੰ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਤੇ ਉਹਨੂੰ ਸਨਮਾਨਿਤ ਕੀਤਾ ਜਾਏਗਾ ਕਿ ਇਸ ਵਿਅਕਤੀ ਨੇ ਸੜਕ ਤੇ ਜਾਂ ਸੜਕੀ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਬਚਾਈ ਹੈ। ਇਹਦੇ ਨਾਲ ਹੀ ਅਸੀਂ ਫਸਟ ਏਡ ਦੀ ਵੀ ਆਮ ਲੋਕਾਂ ਨੂੰ ਕਹਿੰਦੇ ਆ ਕਿ ਕੋਈ ਵੀ ਵਿਅਕਤੀ ਜਦੋਂ ਇਸ ਤਰ੍ਹਾਂ ਦਾ ਕੋਈ ਚੀਜ਼ ਮਿਲਦੀ ਹੈ, ਐਕਸੀਡੈਂਟ ਮਿਲਦਾ ਹੈ, ਤਾਂ ਉਸ ਨੂੰ ਚੁੱਕ ਕੇ ਫਸਟ ਏਡ ਦਿਓ। ਤੇ ਨਾਲ ਡਰੰਕ ਐਂਡ ਡਰਾਈਵਿੰਗ, ਕੋਈ ਵਿਅਕਤੀ ਸ਼ਰਾਬ ਪੀ ਕੇ ਨਾ ਚੱਲੇ, ਕਿਉਂਕਿ ਸ਼ਰਾਬ ਪੀ ਕੇ ਸ਼ਾਮ ਨੂੰ ਬਹੁਤ ਸਾਰੇ ਬੰਦੇ ਮਿਲਦੇ ਆ ਜੋ ਕਿਸੇ ਅਣਜਾਣ ਬੰਦੇ ਨੂੰ ਹਾਦਸੇ ਦਾ ਸ਼ਿਕਾਰ ਕਰਕੇ ਉਹਦੀ ਜਾਨ ਗਵਾ ਬਹਿੰਦੇ ਆ। ਜਿਸ ਬੰਦੇ ਦਾ ਸਾਡੇ ਨਾਲ ਕੋਈ ਲਿੰਕ ਨਹੀਂ ਹੁੰਦਾ, ਉਸ ਬੰਦੇ ਨੂੰ ਇੱਕ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਾ ਬੰਦਾ ਜਾਨੋਂ ਗਵਾ ਬਹਿੰਦਾ ਹੈ। ਅਸੀਂ ਚਾਹੁੰਦੇ ਆ ਕਿ ਕੋਈ ਬੰਦਾ, ਪਹਿਲੀ ਗੱਲ ਤਾਂ ਨਸ਼ਾ ਪੀਓ ਹੀ ਨਾ, ਨਸ਼ਾ ਕਿਸੇ ਵੀ ਕਿਸਮ ਦਾ ਨਹੀਂ ਕਰਨਾ। ਸਾਰੇ ਨਸ਼ੇ ਮਾੜੇ ਨੇ ਸਾਰੇ, ਕਿਉਂਕਿ ਸਾਡੇ ਬਾਡੀ ਆਰਗਨ ਨੂੰ ਖਤਮ ਕਰਦੇ ਆ। ਪਰ ਜੇ ਤੁਹਾਨੂੰ ਕੋਈ ਆਦਤ ਹੀ ਹੈ ਸ਼ਰਾਬ ਪੀ ਕੇ, ਪਲੀਜ਼ ਵਹੀਕਲ, ਮੋਟਰ ਵਹੀਕਲ ਬਿਲਕੁਲ ਵੀ ਨਾ ਚਲਾਓ। ਕਿਉਂ? ਕਿਉਂਕਿ ਇਹ ਹਾਦਸਿਆਂ ਦਾ ਕਾਰਨ ਬਣਦੇ ਆ। ਇਹਦੇ ਨਾਲ ਇੱਕ ਕਾਰ ਜੀਪ ਵਾਸਤੇ, ਕਾਰ ਜੀਪ ਹੈ, ਫੋਰ ਵੀਲਰ ਨੇ, ਇਹਨਾਂ ਦੇ ਉੱਪਰ ਜਿੰਨੇ ਵੀ ਬੈਠਦੇ ਨੇ ਪਹਿਲਾਂ ਫਰੰਟ ਸੀਟਾਂ ਤੇ ਤਾਂ ਸੀਟ ਬੈਲਟ ਲਗਾਉਂਦੇ ਲਗਾਉਂਦੇ ਸੀ, ਬਟ ਹੁਣ ਰੀਅਰ ਸੀਟ ਬੈਲਟਾਂ ਦੇ ਉੱਪਰ ਵੀ ਹਰ ਇੱਕ ਵਿਅਕਤੀ ਸੀਟ ਬੈਲਟ ਲਗਾਏਗਾ। ਅਗਰ ਨਹੀਂ ਲਗਾਉਂਦਾ ਤਾਂ ਉਸ ਦਾ ਚਲਾਨ ਹੋਏਗਾ। ਤੇ ਸਾਰਿਆਂ ਨੂੰ ਅਪੀਲ ਹੈ ਕਿ ਜੋ ਜੋ ਟ੍ਰੈਫਿਕ ਰੂਲਸ ਨੇ, ਸਾਰੇ ਲੋਕਾਂ ਦੇ ਭਲੇ ਲਈ ਨੇ। ਕੋਈ ਸਿਸਟਮ ਹੈ, ਵਧੀਆ ਸਿਸਟਮ ਬਣ ਜੇ, ਆਉਣ ਵਾਲਾ ਆਪਣੀ ਸਾਈਡ ਤੇ ਆਵੇ, ਜਾਣ ਵਾਲਾ ਆਪਣੀ ਸਾਈਡ ਤੇ ਜਾਵੇ, ਤਾਂ ਐਕਸੀਡੈਂਟਾਂ ਦਾ ਰੇਟ ਬਹੁਤ ਘਟ ਸਕਦਾ ਸਰ।
ਬੱਚੇ ਜਿਹੜੇ ਜਿੱਦ ਕਰਦੇ ਨੇ ਜੀ, ਮੰਨ ਲਓ ਅਠਾਰਾਂ ਸਾਲ ਦੇ ਜਿਹੜੇ ਘੱਟ ਨੇ, ਮਾਂ ਪਿਓ ਕਹਿੰਦੇ ਨੇ ਵੀ ਜਵਾਕ ਚੱਕ ਕੇ ਲਿਆਉਂਦੇ, ਉਹਨਾਂ ਵਾਸਤੇ?
ਸਰ, ਅਸੀਂ ਸੜਕ ਤੇ ਕਿਸੇ ਨੂੰ ਚੱਲਣ ਹੀ ਨਹੀਂ ਦੇਣਾ। ਛੋਟਾ ਬੱਚਾ, ਜਿਹੜਾ ਛੋਟਾ ਬੱਚਾ ਮਾਈਨਰ, ਅਠਾਰਾਂ ਸਾਲ ਤੋਂ ਜਿਸ ਦੀ ਉਮਰ ਘੱਟ ਹੈ, ਉਸ ਬੱਚੇ ਨੂੰ ਅਸੀਂ ਮੋਟਰ ਵਹੀਕਲ ਡਰਾਈਵ ਕਰਨ ਹੀ ਨਹੀਂ ਦੇਣਾ। ਜਿਹੜਾ ਹੋਏਗਾ ਉਸ ਨੂੰ ਰੋਕ ਲਾਂਗੇ, ਉਹਦਾ ਚਲਾਨ ਕਰਾਂਗੇ, ਇੰਪਾਊਂਡ ਕਰ ਦਿਆਂਗੇ। ਅਸੀਂ ਇਸ ਦਾ ਫ- ਜੋ ਚਲਾਨਿੰਗ ਹੈ ਉਹ ਕਰ ਰਹੇ ਹਾਂ ਪ੍ਰੋਪਰ, ਜਿਹੜਾ ਵੀ ਮਿਲ ਰਿਹਾ ਅਸੀਂ ਉਹਦਾ ਚਲਾਨ ਕਰ ਰਹੇ ਹਾਂ। ਅਸੀਂ ਕਿਸੇ ਨੂੰ ਸਪੇਅਰ ਨਹੀਂ ਕਰਦੇ। ਇਹਦੇ ਨਾਲ ਇਹ ਮਾਂ-ਬਾਪ ਸਾਨੂੰ ਸਹਿਯੋਗ ਦੇਣ, ਕਿਉਂਕਿ ਬੱਚਿਆਂ 'ਚ ਜੋਸ਼ ਹੁੰਦਾ, ਹੋਸ਼ ਨਹੀਂ ਹੁੰਦਾ। ਹੋਸ਼ ਡਰਾਈਵਿੰਗ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਮਾਈਨਰ ਨੂੰ ਡਰਾਈਵਿੰਗ ਕਰਨ ਤੋਂ ਰੋਕਿਆ ਗਿਆ। ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਉਹ ਮਾਂ-ਬਾਪ ਖੁਸ਼ੀ ਮਨਾਉਣ ਜਿਨ੍ਹਾਂ ਦੇ ਬੱਚੇ ਪੜ੍ਹਾਈ ਤਾਂ ਪੜ੍ਹਨ ਤਾਂ ਲਾਉਂਦੇ ਆ, ਪਰ ਆਪਣੀ ਇਕੁਐਲਿਟੀ ਨਾ ਸੋਚਦੇ ਹੋਏ ਇਹ ਸੋਚਦੇ ਆ ਵੀ ਮੇਰੇ ਕੋਲੇ ਪੈਸੇ ਹੈ ਨਹੀਂ ਸਕੂਟੀ ਦੇਣ ਵਾਸਤੇ, ਮੇਰਾ ਬੱਚਾ ਅਹ, ਜਿੱਦ ਕਰਦਾ। ਉਹਨਾਂ ਵਾਸਤੇ ਤਿੰਨ ਹਜ਼ਾਰ ਰੁਪਏ ਦਾ ਖਰਚਾ ਸੇਫ ਹੋ ਜਾਂਦਾ ਹੈ। ਜੇ ਸੌ ਰੁਪਏ ਦਾ ਤੇਲ ਇੱਕ ਦਿਨ ਦਾ ਬਚਦਾ ਹੈ, ਤਾਂ ਮਹੀਨੇ ਦਾ ਤਿੰਨ ਹਜ਼ਾਰ ਰੁਪਏ ਬਚ ਗਿਆ। ਪਾਕਟ ਮਨੀ ਉਸ ਬੱਚੇ ਵਾਸਤੇ ਤੇ ਉਸ ਪਿਤਾ ਵਾਸਤੇ ਜਿਹੜਾ ਉਹ ਵਹੀਕਲ ਪ੍ਰੋਵਾਈਡ ਕਰਦਾ ਹੈ। ਜੇ ਸਾਈਕਲ ਤੇ ਆਏਗਾ, ਚੰਗੀ ਹੈਲਥ ਹੋਏਗੀ, ਫਿਟਨੈਸ ਹੋਏਗੀ, ਤਾਂ ਉਹਦੇ, ਕਿਉਂਕਿ ਇਹ ਜ਼ਰੂਰੀ ਹੈ, ਪਾਲਣਾ ਕਰਨੀ ਜ਼ਰੂਰੀ ਹੈ।